ਇਨਕਲਾਬ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭਗਤ ਸਿਆਂ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸਾਥੀਓ, ਇਹ ਇੱਕ ਲਾਲ ਝੰਡੇ ਦੀ ਨਿਸ਼ਾਨੀ ਆ। ਜੇ ਚੱਕ ਲਿਆ ਤੇ ਸਮਝ ਲਓ ਵੀ ਰੱਖ ਲਿਆ, ਇਹ ਨਾ ਸੋਚੋ। ਜੇ ਇਹਨੂੰ ਫੜ ਲਿਆ ਤੇ ਮੋਢੇ ਤੇ ਰੱਖੋ। ਇਹ ਝੰਡਾ ਤੁਹਾਡੇ ਵਾਸਤੇ ਚੀਜ਼ ਇਦਾਂ ਦੀ ਆ ਵੀ ਦੁਨੀਆ ਭਰ ਦੇ ਵਿੱਚ ਹਰੇਕ ਕੋਨੇ ਕੋਨੇ ਤੇ ਬੰਦੇ ਨੂੰ ਪਤਾ ਵੀ ਇਹ ਲਾਲ ਝੰਡਾ ਕੀ ਚੀਜ਼ ਆ। ਮੈਂ ਲਾਲ ਝੰਡਾ ਛੱਡਿਆ ਸੀ ਥੋੜੇ ਟਾਈਮ ਲਈ, ਇੱਕ ਸਾਲ ਲਈ। ਸਰਕਾਰਾਂ ਦੇ ਵਿੱਚ ਵੀ ਅਸੀਂ ਵੀ ਰਹਿ ਕੇ ਆਏ ਆ, ਪਰ ਸਰਕਾਰਾਂ ਵਿੱਚ ਪੈਂਦੀਆਂ ਜੁੱਤੀਆਂ ਹੀ ਆ ਸਾਨੂੰ। ਜੇ ਲਾਲ ਝੰਡਾ ਚੱਕਿਆ ਤੇ ਤੁਹਾਡੀ ਕੋਈ ਹਵਾ ਨਹੀਂ ਦੇਖ ਸਕਦਾ। ਮੈਂ ਇੰਨੀ ਗੱਲ ਸਾਰੇ ਆ ਏਰੀਆ ਦੇ ਵਿੱਚ ਅੱਜ ਪਹਿਲੇ ਦਿਨ ਹੀ ਮੈਂ ਇੱਧਰ ਆਇਆ ਸੀਗਾ ਤੇ ਮੈਨੂੰ ਕੁਛ ਮਹਿਸੂਸ ਹੋ ਰਿਹਾ ਲਾਲ ਝੰਡੇ ਦੀ ਕੋਈ ਕੋਈ ਤਾਕਤ ਹੈ। ਇਹ ਤਾਕਤ ਦੇਖ ਕੇ ਮੈਨੂੰ ਅੱਜ ਫੇਰ ਮਹਿਸੂਸ ਹੁੰਦਾ ਵੀ ਸਰਕਾਰਾਂ ਜਿਹੜੀਆਂ ਵਾ, ਇਹ ਇਕਜੁੱਟੀ ਆ, ਸਭ ਰਲੀਆਂ ਮਿਲੀਆਂ ਹੁੰਦੀਆਂ ਵਾ, ਪਰ ਸਾਨੂੰ ਲਾਲ ਝੰਡੇ ਦੇ ਨਾਲ ਹੀ ਇਹ ਕੰਮ ਕਰਨਾ ਪੈਣਾ ਵਾ। ਕੋਈ ਵੀ ਆਪਣਾ ਹੱਕ ਲੈਣਾ, ਹੱਕਾਂ ਲਈ ਆਪਾਂ ਨੂੰ ਆਵਾਜ਼ ਉਠਾਉਣੀ ਪੈਣੀ ਆ। ਜੇ ਆਪਾਂ ਆਵਾਜ਼ ਨਹੀਂ ਉਠਾਉਂਦੇ ਸਾਥੀਓ, ਤੁਹਾਡੀ ਆਵਾਜ਼ ਇੱਥੇ ਹੀ ਰਹਿ ਜਾਣੀ ਆ। ਸਰਕਾਰਾਂ ਤੱਕ ਤੁਹਾਡੀ ਆਵਾਜ਼ ਕਦੇ ਨਹੀਂ ਪਹੁੰਚ ਸਕਦੀ ਜਿੰਨਾ ਚਿਰ ਤੁਸੀਂ ਆਪਣੇ ਮੂੰਹੋਂ ਨਹੀਂ ਬੋਲਦੇ। ਜੇ ਤੁਸੀਂ ਬੋਲੋਗੇ, ਇਹ ਤੁਹਾਡੇ ਹੱਕ ਦੀ ਆਵਾਜ਼ ਜਾ ਰਹੀ ਆ। ਅਸੀਂ ਨਹੀਂ ਤੁਹਾਡੀ ਆਵਾਜ਼ ਪਹੁੰਚਾਉਣੀ, ਤੁਸੀਂ ਖੁਦ ਪਹੁੰਚਾਉਣੀ ਇਹ ਆਵਾਜ਼ ਆਪਣੀ ਵੀ ਅਸੀਂ ਆਪਣੇ ਹੱਕ ਲੈਣੇ ਆ। ਇਹ ਨਹੀਂ ਤੁਹਾਨੂੰ ਕੋਈ ਪੰਜਾਹ ਹਜ਼ਾਰ ਦੇਈ ਜਾਂਦਾ, ਇਕਵੰਜਾ ਹਜ਼ਾਰ ਦੇਈ ਜਾਂਦਾ, ਇਹ ਤੁਹਾਡਾ ਹੱਕ ਨਹੀਂਗਾ। ਹੱਕ ਤੁਹਾਡਾ ਉਹ ਆ ਜਿਹੜਾ ਤੁਹਾਡਾ ਨੁਕਸਾਨ ਹੋਇਆ ਵਾ ਨਾ, ਉਹ ਤੁਹਾਨੂੰ ਮਿਲਣਾ ਚਾਹੀਦਾ ਹਰੇਕ ਹਾਲਤ। ਸਰਕਾਰਾਂ ਕੁਛ ਵੀ ਆ, ਪਰ ਤੁਹਾਡਾ ਏਕਾ ਜ਼ਰੂਰੀ ਆ ਭਾਈਓ। ਸਭ ਤੋਂ ਸਾਥੀਓ ਏਕਾ ਜ਼ਰੂਰੀ ਆ। ਮੈਂ ਇੰਨਾ ਕੁਝ ਕਹਿੰਦਾ ਹੋਇਆ ਜੇ ਕੋਈ ਗਲਤ ਬੋਲਿਆ ਤਾਂ ਮਾਫੀ ਚਾਹੂੰਗਾ। ਠੀਕ ਹੈ, ਇਨਕਲਾਬ ਜਿੰਦਾਬਾਦ।
ਜਿੰਦਾਬਾਦ।